20-20, 25-25 ਕਿਲੋਮੀਟਰ ਨੈਟ ਦੀ ਰੇਂਜ ਨਹੀਂ ਆ ਰਹੀ, ਨਾ ਕਿਸਾਨਾਂ ਦੀ ਘਰ ਗੱਲ ਹੁੰਦੀ ਪਈ ਆ, ਪਰ ਕਿਸਾਨ ਕਹਿ ਕੇ ਆਏ ਨੇ ਕਿ ਅਸੀਂ ਦਿੱਲੀ ਜਿੱਤ ਕੇ ਆਵਾਂਗੇ ਤੇ ਫਿਰ Punjab ਮੁੜਾਂਗੇ। ਕੀ ਕਹਿਣਾ ਚਾਹੋਗੇ ਜੀ ਜਿਹੜਾ ਅੱਜ ਡਰੋਨ ਸੁੱਟਿਆ ਗਿਆ?
ਬਿਲਕੁਲ ਜੀ, ਸਰਕਾਰ ਨੇ ਹਰ ਇੱਕ ਹੱਥਕੰਡਾ ਅਪਣਾਇਆ ਹੈ। ਅਸੀਂ ਇਹ ਸਰਕਾਰ ਸਾਨੂੰ ਨਹੀਂ ਮੰਨਦੀ ਕਿ ਅਸੀਂ ਇਸ ਦੇਸ਼ ਦਾ ਹਿੱਸਾ ਵਾਂ। ਜਿੰਨੇ ਕਿਸਾਨ, ਮਜ਼ਦੂਰ, ਅੰਨਦਾਤਾ ਇਹਨੂੰ ਦੇਸ਼ ਦਾ ਹਿੱਸਾ ਨਹੀਂ ਮੰਨਦੀ। ਸ਼ੰਭੂ ਬਾਰਡਰ ਤੇ ਐਡੀ ਵੱਡੀ ਬੈਰੀਕੇਡਿੰਗ ਕਰਕੇ, ਜਿਵੇਂ ਕਿ ਚੀਨ ਨਾਲੋਂ ਵੀ ਵੱਡੀ ਬੈਰੀਕੇਡਿੰਗ ਕਰਕੇ ਸਾਨੂੰ ਇੱਥੇ ਰੋਕਿਆ ਗਿਆ। ਉੱਤੋਂ ਡਰੋਨ ਲਿਆ ਕੇ ਜਿੱਥੇ ਸਾਡਾ ਲੰਗਰ ਪੱਕਦਾ, ਜਿੱਥੇ ਸ਼ਾਂਤਮਈ ਤਰੀਕੇ ਨਾਲ ਸਾਡੀਆਂ ਬੀਬੀਆਂ ਬੈਠੀਆਂ, ਕਿਸਾਨ ਮਜ਼ਦੂਰ, ਬਜ਼ੁਰਗ ਕਿਸਾਨ ਸਾਡੇ ਬੈਠੇ ਆ, ਡਰੋਨ ਲਿਆ ਕੇ ਤੇ ਉੱਤੋਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਗ੍ਰਨੇਡ ਦਾਗੇ ਜਾ ਰਹੇ ਨੇ, ਜਿਹੜਾ ਕਿ ਜਿਨ੍ਹਾਂ ਨੇ ਬਹੁਤ ਸਾਰੇ ਸਾਡੇ ਕਿਸਾਨ ਮਜ਼ਦੂਰ ਜਿਹੜੇ ਨੇ ਉਹ ਜ਼ਖਮੀ ਕੀਤੇ ਨੇ। ਅੱਜ ਸਾਡੇ ਕਿਸਾਨਾਂ ਨੇ, ਕਿਉਂਕਿ ਅੰਨਦਾਤਾ ਕੋਲੇ ਹਰ ਇੱਕ ਤਕਨੀਕ ਹੈਗੀ ਆ, ਅੰਨਦਾਤਾ ਨੇ ਦੇਸੀ ਡਰੋਨ ਬਣਾ ਕੇ ਪਤੰਗਬਾਜ਼ੀ ਨਾਲ ਜਿਹੜਾ ਉਹਨਾਂ ਦਾ ਡਰੋਨ ਸੀ ਉਹ ਅੱਜ ਥੱਲੇ ਸੁੱਟ ਲਿਆ। ਔਰ ਸਾਡੇ ਕਿਸਾਨ ਆਗੂ ਸਾਹਿਬਾਨ ਜਿਹੜੇ ਉਹ ਮੀਟਿੰਗ ਕਰ ਰਹੇ ਨੇ, ਲੱਖਾਂ ਦੀ ਤਾਦਾਦ ਦੇ ਵਿੱਚ ਤੁਸੀਂ ਵੇਖੋ ਕਿ ਵਹੀਕਲ ਖੜੇ ਨੇ ਔਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੇ ਪਿੱਛੋਂ ਵੱਖ-ਵੱਖ ਸਟੇਟਾਂ ਦੇ ਵਿੱਚੋਂ, ਜਿਵੇਂ ਕਹਿ ਲਈਏ ਕਿ ਅਸੀਂ Punjab ਤੋਂ ਆਏ ਹਾਂ, Punjab ਦੇ ਵਿੱਚੋਂ ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਕਿਸਾਨ ਆਗੂ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਾਹਨ ਨੇ, ਟਰਾਲੀਆਂ, ਟਰੈਕਟਰ, ਗੱਡੀਆਂ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਡੇ ਜਿਹੜੇ ਨੇ ਹੋਰ ਪਹੁੰਚ ਰਹੇ ਨੇ ਸ਼ੰਭੂ ਬਾਰਡਰ ਵੱਲ। ਵੱਖ-ਵੱਖ ਤਿੰਨਾਂ ਬਾਰਡਰਾਂ ਤੇ ਉਹ ਪਹੁੰਚ ਰਹੇ ਨੇ, ਕਿਉਂਕਿ ਅਸੀਂ ਆਪਦੀਆਂ ਹੱਕੀ ਜਾਇਜ਼ ਮੰਗਾਂ ਨੂੰ ਲੈ ਕੇ ਪਿਛਲੇ 2 ਸਾਲ ਤੋਂ ਅਸੀਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਸਾਡੀਆਂ ਇਹ ਜਾਇਜ਼ ਮੰਗਾਂ ਨੇ, ਇਹਨਾਂ ਨੂੰ ਲਾਗੂ ਕਰ ਦਿਓ, ਲਿਖਤੀ ਤੌਰ ਤੇ ਇਹਨਾਂ ਨੂੰ ਜਿਹੜਾ ਵਾ ਬਣਾਇਆ ਜਾਵੇ, ਲਾਗੂ ਕੀਤੀਆਂ ਜਾਣ, ਤੇ ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦੇ ਘਰਾਂ ਦੇ ਵਿੱਚ ਬੈਠਦੇ, ਬੱਚਿਆਂ ਦੇ ਪਰਿਵਾਰਾਂ ਦੇ ਵਿੱਚ ਅਸੀਂ ਵੀ ਆਪਦਾ ਕਾਰੋਬਾਰ ਕਰਦੇ। ਪਰ ਸਰਕਾਰ ਜਿੱਥੇ ਕਾਰਪੋਰੇਟ ਘਰਾਣਿਆਂ ਦਾ ਬਹੁਤ ਵੱਡੇ ਪੱਧਰ ਤੇ ਐਨਪੀਏ ਦੇ ਵਿੱਚ ਪਾ ਕੇ ਕਰਜ਼ਾ ਜਿਹੜਾ ਖਤਮ ਕਰ ਰਹੀ ਹੈ, ਤੇ ਸਾਡੇ ਕਿਸਾਨਾਂ ਮਜ਼ਦੂਰਾਂ ਦਾ ਨਾ ਸਾਨੂੰ ਸਹੀ ਭਾਅ ਮਿਲਣ ਕਰਕੇ ਜਿਹੜਾ ਸਾਡੇ ਤੇ ਬੇਲੋੜਾ ਕਰਜ਼ਾ ਚੜ ਗਿਆ।